ਕਹਿੰਦਾ ਵੀ ਅਕਾਲੀ ਦਲ ਦੇ ਸਾਰੇ ਚੁੱਲ੍ਹੇ ਸਮੇਟ ਕੇ ਅਕਾਲੀ ਦਲ ਦੇ ਵਿੱਚ ਰਲੋ, ਇੱਕ ਹੋ ਜਾਓ।
ਇੱਕ ਹੋ ਜਾਓ।
ਤੇ ਮੈਂ ਸਮਝਦਾ ਵਾਂ ਸਭ ਤੋਂ ਪਹਿਲਾਂ ਉਹਨੇ ਚੁੱਲ੍ਹਾ ਬਾਲ ਦਿੱਤਾ ਨਵਾਂ, ਬਾਕੀ ਤੇ ਜਿਹੜੇ ਬੁੱਝ ਬੱਝ ਗਏ ਹੋਏ ਨੇ। ਉਤਰਿਆ ਵਾ ਤਾਂ ਸਭ ਤੋਂ ਪਹਿਲਾਂ ਉਹ ਚੁੱਲ੍ਹਾ ਬਾਲ ਕੇ ਤੇ ਉਹਦੇ ਚ ਅੱਗ ਬਾਲ ਦਿੱਤੀ ਉਹਨੇ। ਅੱਜ ਤੱਕ ਅਕਾਲੀ ਦਲ ਦੇ ਖਿਲਾਫ ਬੜੇ ਚੁੱਲ੍ਹੇ ਬਣੇ ਨੇ, ਮੇਰੇ ਕਹਿਣ ਦਾ ਭਾਵ ਬੜੇ ਅਕਾਲੀ ਦਲ ਬਣੇ ਨੇ ਤੇ ਕੋਈ 2, 4, 6 ਮਹੀਨੇ ਬਾਅਦ ਠੁੱਸ ਹੋ ਜਾਂਦੇ ਰਹੇ ਨੇ।
ਤੁਸੀਂ ਗਿਆਨੀ ਹਰਪ੍ਰੀਤ ਜੀ ਦਾ ਭਾਸ਼ਣ ਸੁਣਿਆ ਪਹਿਲਾਂ? ਉਹ ਸੁਖਬੀਰ ਬਾਦਲ ਨੂੰ ਕਹਿੰਦੇ ਨੇ, ਕਹਿੰਦੇ ਕਿ ਮੈਨੂੰ ਸੰਗਤ ਨੇ ਤੁਹਾਡੇ ਬਰਾਬਰ ਬਿਠਾਤਾ, ਅਸੀਂ ਤੁਹਾਤੋਂ ਹੁਣ ਆਪਣਾ ਚੋਣ ਨਿਸ਼ਾਨ ਵੀ ਖੋਵਾਂਗੇ, ਤੁਹਾਤੋਂ ਦਫ਼ਤਰ ਵੀ ਖੋਵਾਂਗੇ, ਕਹਿੰਦੇ ਤੁਹਾਤੋਂ ਐਸਜੀਪੀਸੀ ਵੀ ਲਵਾਂਗੇ।
ਹੁਣ ਇਹ ਡਾਕੂ ਤੇ ਨਹੀਂ ਨਾ ਜਿਹੜਾ ਦਫ਼ਤਰ ਖੋਲੂਗਾ, ਜੰਗਲ ਦਾ ਰਾਜ ਤੇ ਨਹੀਂ ਕਿ ਕਾਨੂੰਨ ਅਸੂਲ ਸਿਧਾਂਤ ਨਾਲ ਖੋਹੂਗਾ।
ਹੂੰ
ਅੱਜ ਤੱਕ ਤੇ ਕੋਈ ਜੰਮਿਆ ਨਹੀਂ ਅਕਾਲੀ ਦਲ ਦਾ ਦਫ਼ਤਰ ਖੋਹਣ ਵਾਲਾ, ਇਹ ਨਵਾਂ ਹੀ ਆ ਗਿਆ ਨਾ।
ਹੂੰ
ਪਤਾ ਨਹੀਂ ਇਹਦੇ ਵਿੱਚ ਕੀ ਬੋਲਦਾ, ਤੂੰ ਨਹੀਂ ਬੋਲਦਾ, ਤੇਰੇ ਵਿੱਚ ਕੋਈ ਹੋਰ ਬੋਲਦਾ, ਯਾਰ ਬੋਲਦਾ।
ਹੂੰ ਹਾਂ, ਕਿਹੜਾ ਯਾਰ?
ਜਿਹੜੇ ਇਹਦੇ ਮਗਰ ਬੋਲਦੇ ਨੇ, ਉਹ ਹਰਪ੍ਰੀਤ ਦੀ ਵਿਚਾਰੇ ਦੀ ਕੀ ਜ਼ਰੂਰਤ ਹੈ? ਉਹ ਤੇ ਵਿਚਾਰਾ ਇੱਕ ਸਧਾਰਨ ਸਾਡੇ ਵਰਗਾ, ਹਰਪ੍ਰੀਤ ਦੇ ਮਗਰ ਪਾਵਰਾਂ ਬੋਲਦੀਆਂ। ਹੁਣ ਚੰਦੂ ਮਾਜਰਾ ਵਾ, ਨੁੱਕਰੇ ਲੱਗਾ ਹੋਇਆ ਵਾ, ਇੱਥੇ ਉਹ ਸੈਕੰਡ ਨੰਬਰ ਤੇ ਬੈਠਾ ਹੋਇਆ ਸੀ, ਉਹਦੀ ਗੱਲ ਦੀ ਪੂਰਤੀ ਹੁੰਦੀ ਸੀਗੀ, ਉਹ ਇੱਥੇ ਦਬਾਅ ਵੀ ਪਾ ਲੈਂਦਾ ਸੀਗਾ, ਲੜ ਵੀ ਪੈਂਦਾ ਸੀਗਾ।
ਮੈਂ ਇਸੇ ਸਵਾਲ ਤੇ, ਤੁਹਾਨੂੰ ਕੀ ਲੱਗਦਾ ਹੈ ਵੀ ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਹੋ ਜਾਣ, ਬੀਬੀ ਜਗੀਰ ਕੌਰ ਹੋਣ ਜਾਂ ਮਨਪ੍ਰੀਤ ਇਆਲੀ, ਇਹਨਾਂ ਦੀ ਪੁੱਛ ਦੀ?
ਇਹ ਗੋਤੇ ਖਾਣਗੇ ਉੱਥੇ, ਗੋਤੇ ਜਿਵੇਂ ਬੰਦਾ ਗੋਤੇ ਖਾਂਦਾ ਨਾ, ਉਹ ਹਾਲ ਹੋ ਜਾਊਗਾ। ਇਹ ਆਪਣੇ ਘਰ 'ਚ ਹੀ ਆਉਣਗੇ। ਤੇ ਉਸ ਤਖਤ ਤੋਂ ਜੇ ਡਿੱਗਿਆ ਤੇ ਰੱਬ ਨੇ ਡੇਗਿਆ, ਬੰਦਾ ਕੋਈ ਡੇਗਣ ਵਾਲਾ ਜੰਮਿਆ ਕਿਸੇ ਨੂੰ?
ਪਰ ਉਹਨਾਂ ਨੇ ਤਾਂ ਜੰਗ ਦਾ ਐਲਾਨ ਕਰਤਾ, ਭਗੌੜਾ ਦਲ ਕਰਤਾ।
ਕੋਈ ਗੱਲ ਨਹੀਂ, ਜੰਗ ਦਾ ਐਲਾਨ ਕਰ ਦਿੱਤਾ ਤੇ ਆਪੇ ਆ ਗਿਆ ਮੈਦਾਨ ਵਿੱਚ। ਇਹ ਤੇ ਉੱਤੋਂ ਉਤਰ ਕੇ, ਵੱਡੇ ਤਖਤ ਤੋਂ ਉਤਰ ਕੇ ਨਾ ਤੇ ਇੱਕ ਥੱਲੇ ਬਹਿਣ ਵਾਲਿਆਂ ਦੇ ਬਰਾਬਰ ਆ ਗਿਆ। ਕੋਈ ਅਗਵਾਈ ਨਹੀਂ ਪੰਥ ਦੀ ਕਰ ਸਕਦਾ।
ਗਿਆਨੀ
ਜਿਸ ਤਖਤ ਦੇ ਉੱਤੇ ਬੈਠ ਕੇ ਉਹਨੇ ਆਪਣੀ ਜ਼ਬਾਨ ਚੋਂ ਕਿਹਾ ਕਿ ਚੁੱਲ੍ਹੇ ਸਮੇਟੋ, ਤੇ ਆਪ ਚੁੱਲ੍ਹਾ ਬਾਲ ਕੇ ਬਹਿ ਗਿਆ, ਰੱਬ ਦੇ ਹੁਕਮ ਦੀ ਉਲੰਘਣਾ ਇਹਨੇ ਕਰ ਦਿੱਤੀ, ਰੱਬ ਦੇ ਹੁਕਮ ਦੀ, ਕਿਉਂਕਿ ਇਹਨੂੰ ਰੱਬ ਤੋਂ ਸੈਕੰਡ ਇਹਨੂੰ ਸਮਝਿਆ ਜਾਂਦਾ ਸੀ। ਅਜੇ ਡੰਕਾ ਵੱਜ ਤੇ ਲੈਣ ਦੋ 27 ਵਾਲਾ, ਵੇਖੋ ਬਣਦਾ ਕੀ ਹੈ, ਥੱਲੇ ਦੇ ਉੱਤੇ ਤੇ ਉਤਲੇ ਥੱਲੇ ਆ ਜਾਣੇ ਨੇ। ਬੰਦੇ ਦੀ ਤਾਂ ਕਦੇ ਜ਼ਰੂਰਤ ਹੀ ਨਹੀਂ। ਇਲੈਕਸ਼ਨ ਨਹੀਂ ਲੜਨੀ ਤਾਂ ਜ਼ਰੂਰ ਛਿੱਤਰੋ ਛਿੱਤਰੀ ਕਰਾਉਣਾ ਹੋਊ ਇਹਨੇ। ਇਲੈਕਸ਼ਨ ਨਹੀਂ ਲੜਨੀ ਤਾਂ ਇਹਨੇ ਛਿੱਤਰੋ ਛਿੱਤਰੀ ਕਰਾਉਣਾ ਵਾ। ਇਹ ਤੇ ਆਂਦਾ ਚੁੱਲ੍ਹੇ ਸਮੇਟਣੇ, ਚੁੱਲ੍ਹੇ ਬਾਲ ਕੇ ਤੇ ਛਿੱਤਰੋ ਛਿੱਤਰੀ ਕਰਾਉਣਾ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਗਗਨ ਸ਼ੁਕਲਾ। ਪੰਜਾਬ ਦੇ ਵਿੱਚ ਅਗਰ ਪੰਥਕ ਧਿਰ ਦਾ ਜ਼ਿਕਰ ਕਰਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਾਜਨੀਤਿਕ ਅਤੇ ਧਾਰਮਿਕ ਸੰਕਟ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਾਗੀ ਧੜੇ ਵੱਲੋਂ ਆਪਣਾ ਪ੍ਰਧਾਨ ਐਲਾਨ ਦਿੱਤਾ ਗਿਆ। ਸਾਬਕਾ ਜਥੇਦਾਰ Giani Harpreet singh ਨੂੰ ਆਪਣਾ ਪ੍ਰਧਾਨ ਐਲਾਨਿਆ ਗਿਆ, ਉਸ ਨੂੰ ਲੈ ਕੇ ਆਪਸ ਦੇ ਵਿੱਚ ਕਸ਼ਮਕਸ਼ ਲਗਾਤਾਰ ਜਾਰੀ ਹੈ। ਇਸੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ Sucha Singh Langah ਮੌਜੂਦ ਨੇ। ਲੰਗਾਹ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਇੱਕ ਤਾਂ ਸਿਆਸੀ ਤੇ ਇੱਕ ਧਾਰਮਿਕ, ਇਸ ਵੇਲੇ ਅਕਾਲੀ ਦਲ ਦੋਨੋਂ ਸੰਕਟਾਂ ਦੇ ਵਿੱਚ ਹੈ। ਤੁਸੀਂ ਇਸ ਸਥਿਤੀ ਨੂੰ ਕਿਵੇਂ ਆਂਕਦੇ ਹੋ?
ਮੈਂ ਇਹ ਸਮਝਦਾ ਕਿ ਅੱਜ ਦੇ ਤੋਂ ਪਹਿਲਾਂ ਇਹ ਸੰਕਟ ਬੜੀ ਵਾਰੀ ਆਏ ਨੇ। ਮੈਨੂੰ ਤਕਰੀਬਨ ਮੈਂ ਪਹਿਲੀ ਜੇਲ੍ਹ ਜਿਹੜੀ ਕੱਟੀ ਹੈ, ਉਹ ਮੈਂ ਐਮਰਜੈਂਸੀ ਤੋਂ ਪਹਿਲਾਂ ਕੱਟੀ ਸੀਗੀ। 55 ਸਾਲ ਤੋਂ ਮੈਂ ਰਾਜਨੀਤੀ ਵਿੱਚ ਸੰਘਰਸ਼ ਦੇ ਤੌਰ ਤੇ ਅੱਗੇ ਵੱਧਦਾ ਆਇਆ ਤੇ ਐਮਰਜੈਂਸੀ ਦੀਆਂ ਜੇਲ੍ਹਾਂ ਕੱਟਣ ਵਾਲੇ ਬਹੁਤ ਘੱਟ ਲੋਕ ਨੇ ਹੁਣ ਅਕਾਲੀ ਦਲ ਦੇ ਵਿੱਚ, ਉਹ ਵਿਚਾਰੇ ਚਲੇ ਗਏ ਨੇ। ਉਹਨਾਂ ਵਿੱਚੋਂ ਇੱਕ ਮੈਂ ਵੀ ਆ। ਤੇ ਐਮਰਜੈਂਸੀ ਦੇ ਵੇਲੇ ਬੜੀ ਸਿਆਣਪ ਦੇ ਨਾਲ ਹਿੰਦੁਸਤਾਨ ਦੇ ਵੱਡੇ ਲੀਡਰਾਂ ਨੂੰ ਛਡਾਉਣ ਲਈ ਅਕਾਲੀ ਦਲ ਨੇ ਮੋਰਚਾ ਲਾਇਆ ਸੀਗਾ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਵਾ, ਜਗਦੇਵ ਸਿੰਘ ਜੀ ਤਲਵੰਡੀ ਪ੍ਰਧਾਨ ਸਾਹਿਬ, ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਇਹਨਾਂ ਨੇ ਲੰਬੀ ਜੇਲ੍ਹ ਕੱਟੀ ਸੀਗੀ। ਅਸੀਂ ਉਹਨਾਂ ਨੂੰ ਛੁਡਾ ਕੇ ਲਿਆਂਦਾ। ਪਹਿਲਾ ਅਹਿਸਾਨ ਸਾਡਾ ਉਹਨਾਂ ਤੇ ਬੀਜੇਪੀ ਤੇ ਇਹ ਆ। ਦੂਸਰੀ ਵਾਰ ਜਦੋਂ ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਇਲੈਕਸ਼ਨ ਲੜੀ ਸੀ, ਬੀਜੇਪੀ ਨਾਲ ਨਹੀਂ ਸੀ ਰਲ ਕੇ ਲੜੀ। ਪੰਜਾਬ ਵਿੱਚ 3 ਸੀਟਾਂ ਜਿਹੜੀਆਂ ਨੇ ਉਹ ਬਹੁਜਨ ਸਮਾਜ ਪਾਰਟੀ ਜਿੱਤ ਗਈ ਤੇ 9 ਸੀਟਾਂ ਅਸੀਂ ਜਿੱਤ ਗਏ ਸੀਗੇ ਬਹੁਜਨ ਸਮਾਜ ਪਾਰਟੀ ਸਰਕਾਰ ਬਣਾਉਣ ਲਈ ਕਾਂਗਰਸ ਨਾਲ ਚਲੇ ਗਏ ਤੇ ਕਾਂਗਰਸ ਕੋਲ ਮੈਜੋਰਟੀ ਸੀ ਤੇ ਇਹ ਥੋੜੀਆਂ ਵੋਟਾਂ ਨਾਲ ਪਿੱਛੇ ਸੀਗੇ।
ਜੀ।
ਤੇ ਅਸੀਂ ਦੁਸ਼ਮਣ ਨੰਬਰ 1 ਕਾਂਗਰਸ ਨੂੰ ਸਮਝਦੇ ਆ, ਕਿਉਂਕਿ ਉਹਨੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ ਦਰਬਾਰ ਸਾਹਿਬ ਤੇ, 84 ਦੀ ਕਤਲੇਆਮ ਕੀਤੀ ਹੈ। ਤੇ ਅਸੀਂ ਬਿਨਾਂ ਸ਼ਰਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵਾਜਪਾਈ ਦੀ ਸਰਕਾਰ ਬਣਾਉਣ ਵਾਸਤੇ ਐਲਾਨ ਕਰ ਦਿੱਤਾ, ਹਮਾਇਤ ਦਿੱਤੀ। ਅਸੀਂ ਫਰੂਕ ਅਬਦੁੱਲੇ ਦੀ ਮੁੱਖ ਮੰਤਰੀ ਸੀਗਾ, ਉਹਦੀਆਂ ਵੋਟਾਂ, ਓਮ ਪ੍ਰਕਾਸ਼ ਚੌਟਾਲਾ ਜੀ ਦੀਆਂ ਵੋਟਾਂ ਤੇ ਇਸੇ ਤਰ੍ਹਾਂ ਐਨਟੀ ਰਾਮਾ ਰਾਓ ਦੀਆਂ ਵੋਟਾਂ ਲੈ ਕੇ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਅਟਲ ਬਿਹਾਰੀ ਵਾਜਪਾਈ ਨੂੰ। ਉਹ ਸਾਡੀ ਕੌਮ ਲਈ, ਸਾਡੇ ਪੰਜਾਬ ਲਈ ਬੜੇ ਬਹੁਤ ਹੀ ਹਮਦਰਦ ਸਨ
ਵਾਜਪਾਈ ਸਾਹਿਬ।
ਵਾਜਪਾਈ ਸਾਹਿਬ। ਉਸ ਤੋਂ ਮਗਰੋਂ ਹੌਲੀ ਹੌਲੀ ਇਹ ਕੁੜੱਤਣ ਜਿਹੜੀ ਹੈ ਕਈ ਵਾਰੀ ਵੱਧਦੀ ਆਈ, ਘਟਦੀ ਆਈ, ਏਜੰਸੀਆਂ ਖਰਾਬ ਕਰ ਦਿੰਦੀਆਂ ਨੇ ਕਹਿ ਕਹਿ ਕੇ। ਪਿਛਲੇ ਸਮੇਂ ਦੇ ਵਿੱਚ ਹਰਪ੍ਰੀਤ ਜੀ ਅਕਾਲ ਤਖਤ ਦੇ ਜਥੇਦਾਰ ਸਨ। ਰੱਬ ਤੋਂ ਬਾਅਦ ਸੈਕੰਡ ਪੋਸਟ ਸਾਡੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਹੁੰਦੀ ਹੈ। ਉਹਦਾ ਹੁਕਮ ਸਾਡੇ ਲਈ ਰੱਬ ਦਾ ਹੁਕਮ ਹੁੰਦਾ। ਪਤਾ ਨਹੀਂ ਉਹਦੇ ਵਿੱਚ ਕੀ ਕੀ ਆਣ ਵੜਿਆ, ਉਸ ਤਖਤ ਤੋਂ ਉਹਨੇ ਸੁਖਬੀਰ ਬਾਦਲ ਜੀ ਨੂੰ ਤਲਬ ਕੀਤਾ, ਉਸ ਵੇਲੇ ਦੀ ਕੈਬਨਿਟ ਨੂੰ ਤਲਬ ਕੀਤਾ। ਅਸੀਂ ਉਹਦੇ ਵਿੱਚ ਸ਼ਾਮਲ ਹੋਏ। ਜਿਹੜੇ ਢੰਗ ਤਰੀਕੇ ਦੇ ਨਾਲ ਸੁਖਬੀਰ ਬਾਦਲ ਲਈ ਲੈਂਗੁਏਜ ਵਰਤੀ ਗਈ, ਉਹ ਇੱਕ ਅਕਾਲ ਤਖਤ ਦੇ ਜਥੇਦਾਰ ਦੀ ਸ਼ੋਭਾ ਨਹੀਂ ਦਿੰਦੀ।
ਤੁਹਾਨੂੰ ਆਪੱਤੀ ਸੀ ਉਸ 'ਤੇ?
ਮੈਂ ਉੱਥੇ ਸੀਗਾ। ਉਹ ਸੁਖਬੀਰ ਕੋਈ ਹੈ ਉਹਦੇ ਨਾਲ, ਇੱਕ ਕਦਮ ਅੱਗੇ ਆ। ਉਹ ਅੱਗੇ ਹੋਇਆ। ਸੁਖਬੀਰ ਜੀ ਕੋਈ ਹੈ, ਸੁਖਬੀਰ ਦੇ ਨਾਲ ਕੋਈ ਹੋਰ ਵੀ? ਮੈਂ ਦੂਰੋਂ ਉੱਠ ਕੇ ਆਣ ਕੇ ਲਾਗੇ ਖਲੋ ਗਿਆ। ਮੈਂ ਕਿਹਾ ਜੀ ਮੈਂ ਹੈਗਾ, ਮੈਂ ਸਪੀਕਰ ਫੜ ਕੇ ਮੈਂ ਕਿਹਾ ਜੀ ਸੁਖਬੀਰ ਬਾਦਲ ਜੀ ਨੇ ਜੋ ਝੋਲੀ ਚ ਪਵਾ ਲਿਆ, ਇਹ ਇਕੱਲਾ ਦੋਸ਼ੀ ਨਹੀਂ, ਅਸੀਂ ਉਸ ਵੇਲੇ ਦੀ ਕੈਬਨਿਟ ਦੇ ਸਾਰੇ ਵਜ਼ੀਰ ਦੋਸ਼ੀ ਹਾਂ, ਕੋਰ ਕਮੇਟੀ ਦੇ ਮੈਂਬਰ ਦੋਸ਼ੀ ਹਾਂ, ਉਸ ਵੇਲੇ ਦੇ MLA ਦੋਸ਼ੀ ਹਾਂ, ਜਿਨ੍ਹਾਂ ਨੇ ਬਾਰ-ਬਾਰ ਸੁਖਬੀਰ ਜੀ ਤੇ ਦਬਾਅ ਪਾਇਆ ਕਿ ਸਰਕਾਰ ਜਿਹੜੀ ਹੈ ਉਹ ਅਕਾਲੀ ਦਲ ਦੀ ਬਣਨੀ ਚਾਹੀਦੀ ਹੈ। ਤੇ ਇਹ ਇਕੱਲਾ ਦੋਸ਼ੀ ਥੋੜਾ, ਅਸੀਂ ਸਾਰੇ ਦੋਸ਼ੀ ਹਾਂ। ਉਸ ਵੇਲੇ ਤੱਕ ਉਹਨੂੰ ਨਖੇੜਨਾ ਚਾਹੁੰਦਾ ਸੀ ਅਕਾਲੀ ਦਲ ਚੋਂ ਇਕੱਲੇ ਨੂੰ। ਸਾਨੂੰ ਜੋ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਇਕੱਲੇ ਨੂੰ ਨਖੇੜ ਕੇ 10 ਸਾਲ ਲਈ ਅਕਾਲੀ ਦਲ ਚੋਂ ਕੱਢਣਾ ਚਾਹੁੰਦੇ ਸੀ। ਪਰ
Giani Harpreet singh.
ਜਦੋਂ ਅਸੀਂ ਸਾਰੇ ਉਹਦੇ ਨਾਲ ਖਲੋ ਗਏ, ਉਹ ਫੈਸਲਾ ਉਹਨਾਂ ਨੂੰ ਬਦਲਣਾ ਪਿਆ। ਫਿਰ ਸਾਡੇ ਤੇ ਉਹਨਾਂ ਫੈਸਲਾ ਕਰ ਦਿੱਤਾ। ਹੁਣ ਢੀਂਡਸਾ ਸਾਹਿਬ ਅੱਜ ਸੰਸਾਰ ਤੇ ਨਹੀਂ, ਸੈਕੰਡ ਨੰਬਰ ਬਾਦਲ ਸਾਹਿਬ ਤੋਂ ਉਹ ਸੀਗੇ। ਉਹਨਾਂ ਨੂੰ ਭੂੰਦੜ ਸਾਹਿਬ ਬਹੁਤ ਸੀਨੀਅਰ ਬੰਦੇ ਸੀ, 80-80 ਸਾਲ ਦੀ ਉਮਰ ਦੇ ਸੀ। ਰਾਣੀਕੇ, ਗਾਬੜੀਆ, ਮੈਂ, ਅਸੀਂ ਸਾਰੇ 70 ਸਾਲ ਤੋਂ ਉੱਪਰ ਸੀਗੇ, ਕਿਉਂਕਿ ਸਾਨੂੰ ਅਕਾਲ ਤਖਤ ਦਾ ਹੁਕਮ ਜਿਹੜਾ ਵਾ ਸਾਡੇ ਲਈ ਰੱਬ ਦਾ ਹੁਕਮ ਸੀਗਾ। ਅਸੀਂ ਉਹਨੂੰ ਇਗਨੋਰ ਨਹੀਂ ਸੀ ਕਰ ਸਕਦੇ। ਅਸੀਂ ਜੋ ਸਾਨੂੰ ਉਹਨੇ ਸਜ਼ਾ ਲਾਈ, ਅਸੀਂ ਉਹ ਭੁਗਤੀ। ਸੁਖਬੀਰ ਜੀ ਨੂੰ ਆਪਣੇ ਅਰਦਲੀ ਦਾ ਭਾਈ ਤੁਸੀਂ ਬਰਛਾ ਫੜ ਕੇ ਖਲੋਣਾ, ਬਰਛਾ ਫੜ ਕੇ ਖਲੋਤੇ ਉਹਨਾਂ ਤੇ ਜਿਸ ਢੰਗ ਨਾਲ ਗੋਲੀ ਚੱਲੀ, ਅਕਾਲ ਤਖਤ ਦੇ ਜਥੇਦਾਰ ਨੇ ਉਹਦੇ ਤੇ ਕੋਈ ਸਟੈਂਡ ਨਹੀਂ ਲਿਆ।
ਜੀ।
FIR ਜਿਹੜੀ ਹੈ ਉਹ ਇਸ ਤਰ੍ਹਾਂ ਦੀ ਲਿਖ ਦਿੱਤੀ ਵੀ ਇਹ ਕੋਈ ਸੰਗਤ ਚੋਂ ਜੀ ਆਪੋ ਚ ਉਲਝ ਕੇ ਇਹਨਾਂ ਦੇ ਕੋਲੋਂ ਚੱਲ ਗਈ ਹੈ। ਉਹ ਬੰਦਾ 2 ਮਹੀਨੇ ਬਾਅਦ ਹੀ ਬਾਹਰ ਆ ਗਿਆ, ਬਚ ਗਿਆ ਤੇ ਵਧੀ ਨਾ ਬਚ ਗਿਆ। ਫਿਰ ਮੈਂ ਸਭ ਤੋਂ ਦੁੱਖ ਵਾਲੀ ਗੱਲ ਇਹ ਆ, ਜਿਹੜਾ ਇਨਸਾਨ ਸਿੱਖਾਂ ਵਿੱਚੋਂ ਪੈਦਾ ਹੋ ਕੇ 10-12 ਵਾਰੀ ਮੁੱਖ ਆਪਣੇ MLA ਬਣਿਆ ਹੋਵੇ, ਸੈਂਟਰ 'ਚ ਵਜ਼ੀਰ ਬਣਿਆ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਉਹਦੇ ਗੋਡੀ ਹੱਥ ਲਾਉਂਦਾ ਹੋਵੇ, ਤੇ ਉਹਦੇ ਕੰਮ ਜਿਹੜੇ ਸੀਗੇ, ਪਿੰਡਾਂ ਵਿੱਚ ਮੰਡੀਆਂ ਬਣਾਉਣੀਆਂ, ਪਿੰਡ ਪਿੰਡ ਨੂੰ ਸੜਕ ਨਾਲ ਜੋੜਨਾ, ਪਿੰਡ ਪਿੰਡ ਵਿੱਚ ਬਿਜਲੀ ਪਹੁੰਚਾਉਣੀ, ਪਿੰਡਾਂ ਦੀਆਂ ਸੜਕਾਂ ਪੱਕੀਆਂ ਕਰਨੀਆਂ। ਵੱਡੇ ਪ੍ਰੋਜੈਕਟ ਵੀ ਆਏ ਨੇ। ਅੱਜ 3-4 ਘੰਟਿਆਂ 'ਚ ਜਿਹੜੀ ਮਰਜ਼ੀ ਨੁੱਕਰੇ ਚਲੇ ਜਾਓ। ਬਾਦਲ ਦੇ ਕੰਮਾਂ ਨੂੰ ਵੇਖ ਕੇ ਤੇ ਉਹਨਾਂ ਦੀ ਸੇਵਾ ਨੂੰ ਵੇਖ ਕੇ 16-18 ਸਾਲ ਉਹਨੇ ਜੇਲ੍ਹ ਕੱਟੀ। ਫਕਰੇ ਕੌਮ ਦਾ ਉਹਨਾਂ ਨੂੰ ਅਵਾਰਡ ਦਿੱਤਾ। ਸਿਰ ਉੱਚਾ ਕੀਤਾ ਨਾ ਵੀ ਸਿੱਖਾਂ ਦੇ ਵਿੱਚ ਕੋਈ ਐਸਾ ਵਿਅਕਤੀ ਵੀ ਹੈ ਜਿਹੜਾ ਮਹਾਨ ਹੈ। ਤੇ ਇਹ ਸਿੰਘ ਸਾਹਿਬ ਨੇ ਉਹਨੂੰ ਕੋਈ ਪੈਨਸ਼ਨ ਨਹੀਂ ਦੇ ਰਹੇ, ਉਹਨੂੰ ਕੋਈ ਤਨਖਾਹ ਨਹੀਂ ਦੇ ਰਹੇ, ਕੋਈ ਖਰਚਾ ਨਹੀਂ ਦੇ ਰਹੇ, ਜਿਹਦੇ ਤੇ ਕੋਈ ਬਹੁਤ ਵੱਡਾ ਖਰਚਾ ਹੋ ਰਿਹਾ।
ਐਸਜੀਪੀਸੀ ਦਾ।
ਆ ਉਹਦਾ ਫਕਰੇ ਕੌਮੀ ਖੋਹ ਲਿਆ। ਦੂਜੀ ਅਫਸੋਸ ਵਾਲੀ ਗੱਲ ਹੈ, ਕੇਸਰੀ ਰੰਗ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਸ਼ੁਰੂ ਹੋਇਆ। ਅੱਜ ਤੱਕ ਅਸੀਂ ਖੁਸ਼ੀ ਦੇ ਵੇਲੇ ਜਾਂ ਕੋਈ ਚੜ੍ਹਦੀ ਕਲਾ ਦਾ ਕੰਮ ਹੋਵੇ ਤੇ ਕੇਸਰੀ ਰੰਗ ਦੀਆਂ ਹੀ ਪੱਗਾਂ ਵੀ ਬੰਨ੍ਹਦੇ ਆ ਤੇ ਕੇਸਰੀ ਰੰਗ ਦੇ ਨਿਸ਼ਾਨ ਸਾਹਿਬ ਵੀ ਝੁਲਾਉਂਦੇ ਆ। ਕੇਸਰੀ ਰੰਗ ਸਾਡੀਆਂ ਝੰਡੀਆਂ ਦਾ ਵੀ ਹੁੰਦਾ, ਅਕਾਲੀ ਦਲ ਦਾ ਵੀ ਹੁੰਦਾ। ਕੇਸਰੀ ਰੰਗ ਸਾਡਾ ਖਾਨਦਾਨੀ ਪੰਥ ਦਾ ਰੰਗ ਹੈ। ਇਹਨੇ ਕੇਸਰੀ ਰੰਗ ਨੂੰ ਬਦਲ ਕੇ ਤੇ ਬਸੰਤੀ ਰੰਗ ਕਰ ਦਿੱਤਾ। ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਗੱਲਾਂ ਕੌਣ ਕਹਿ ਸਕਦਾ ਵਾ? ਇਹ ਗੱਲਾਂ ਜਿਹੜੀਆਂ ਨੇ ਇਹ ਤੇ ਜਿਹੜਾ ਕੇਸਰੀ ਰੰਗ ਆ, ਉਹ ਬੀਜੇਪੀ ਨੇ ਝੰਡੀਆਂ ਦਾ ਆਪਣਾ ਬਣਾ ਲਿਆ ਵਾ। ਸਾਡੇ ਕੋਲੋਂ ਖੁਹਾਤਾ, ਉਹਨਾਂ ਨੇ ਬਣਾ ਲਿਆ, ਕਿਉਂਕਿ ਉਹ ਰੰਗ ਬੜਾ ਪ੍ਰਚਲਿਤ ਹੈ। ਐਸੀਆਂ ਗੱਲਾਂ ਕਰ ਕਰਕੇ ਤੇ ਫਿਰ ਉਹਨੇ ਸਭ ਤੋਂ ਵੱਡੀ ਗੱਲ ਅਕਾਲ ਤਖਤ ਤੋਂ ਇਹ ਕੀਤੀ, ਸਾਡੇ ਲਈ ਹੁਕਮ ਹੈ ਅਕਾਲ ਤਖਤ ਦਾ, ਤੇ ਅਕਾਲ ਤਖਤ ਦਾ ਜਥੇਦਾਰ ਤੇ ਰੱਬ ਦਾ ਰੂਪ ਹੈ। ਕਹਿੰਦਾ ਵੀ ਅਕਾਲੀ ਦਲ ਦੇ ਸਾਰੇ ਚੁੱਲ੍ਹੇ ਸਮੇਟ ਕੇ ਅਕਾਲੀ ਦਲ ਦੇ ਵਿੱਚ ਰਲੋ, ਇੱਕ ਹੋ ਜਾਓ।
ਇੱਕ ਹੋ ਜਾਓ।
ਤੇ ਮੈਂ ਸਮਝਦਾ ਵਾਂ ਸਭ ਤੋਂ ਪਹਿਲਾਂ ਉਹਨੇ ਚੁੱਲ੍ਹਾ ਬਾਲ ਦਿੱਤਾ ਨਵਾਂ, ਬਾਕੀ ਤੇ ਜਿਹੜੇ ਬੁੱਝ ਬੱਝ ਗਏ ਹੋਏ ਨੇ। ਤੇ ਉਹਨੇ ਜਦੋਂ ਉਤਰਿਆ ਵਾ ਤਾਂ ਸਭ ਤੋਂ ਪਹਿਲਾਂ ਉਹ ਚੁੱਲ੍ਹਾ ਬਾਲ ਕੇ ਤੇ ਉਹਦੇ ਚ ਅੱਗ ਬਾਲ ਦਿੱਤੀ ਉਹਨੇ। ਅੱਜ ਤੱਕ ਅਕਾਲੀ ਦਲ ਦੇ ਖਿਲਾਫ ਬੜੇ ਚੁੱਲ੍ਹੇ ਬਣੇ ਨੇ, ਮੇਰੇ ਕਹਿਣ ਦਾ ਭਾਵ ਬੜੇ ਅਕਾਲੀ ਦਲ ਬਣੇ ਨੇ, ਤੇ ਕੋਈ 2, 4, 6 ਮਹੀਨੇ ਬਾਅਦ ਠੁੱਸ ਹੋ ਜਾਂਦੇ ਰਹੇ ਨੇ। ਸਿਮਰਨਜੀਤ ਸਿੰਘ ਮਾਨ ਨੂੰ ਫਤਵਾ ਦਿੱਤਾ ਸੀ ਲੋਕਾਂ ਨੇ, 5-5, 6-6, 7-7 ਲੱਖ ਤੇ ਜਿੱਤੇ ਸੀ ਪਾਰਲੀਮੈਂਟ। ਕੋਈ ਅੱਗੇ ਚੀਜ਼ ਅੜੀ ਨਹੀਂ ਸੀ। ਜਦੋਂ ਲੋਕਾਂ ਦੀ ਕਸਵੱਟੀ ਤੇ ਨਾ ਉਤਰੇ ਤੇ ਲੋਕਾਂ ਨੇ ਫੇਰ ਤਿੰਨ ਵਾਰ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਤਾ। ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਾਈ, ਪੰਜਾਬ ਦੀ ਡਿਵੈਲਪਮੈਂਟ ਕੀਤੀ, ਅਮਨ ਸ਼ਾਂਤੀ ਦਾ ਰਾਜ ਪੈਦਾ ਕੀਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਪੰਥ ਦੇ ਵਿਰਸੇ ਚ ਆਈਆਂ ਨੇ। ਕਦੇ ਵੀ ਅੱਜ ਤੱਕ ਕੋਈ ਦੋ ਅਕਾਲੀ ਦਲਾਂ ਨੂੰ ਮਾਨਤਾ ਨਹੀਂ ਪੰਜਾਬ ਦੇ ਲੋਕਾਂ ਨੇ ਦਿੱਤੀ।
ਪਰ ਲੰਗਾਹ ਸਾਹਿਬ, ਮੇਰਾ ਸਵਾਲ ਹੈ, ਤੁਸੀਂ ਗਿਆਨੀ ਹਰਪ੍ਰੀਤ ਜੀ ਦਾ ਭਾਸ਼ਣ ਸੁਣਿਆ ਪਹਿਲਾਂ?
ਉਹ ਸੁਖਬੀਰ ਬਾਦਲ ਨੂੰ ਕਹਿੰਦੇ ਨੇ, ਕਹਿੰਦੇ ਕਿ ਮੈਨੂੰ ਸੰਗਤ ਨੇ ਤੁਹਾਡੇ ਬਰਾਬਰ ਬਿਠਾਤਾ, ਅਸੀਂ ਤੁਹਾਡੇ ਤੋਂ ਹੁਣ ਆਪਣਾ ਚੋਣ ਨਿਸ਼ਾਨ ਵੀ ਖੋਵਾਂਗੇ, ਤੁਹਾਡੇ ਤੋਂ ਦਫ਼ਤਰ ਵੀ ਖੋਵਾਂਗੇ, ਕਹਿੰਦੇ ਤੁਹਾਡੇ ਤੋਂ ਐਸਜੀਪੀਸੀ ਵੀ ਲਵਾਂਗੇ।
ਹਰਪ੍ਰੀਤ ਜਿਹੜਾ ਨਾ ਉਹ ਇੱਕ ਸ਼ੇਖ ਚਿੱਲੀਆਂ ਵਾਲੀਆਂ ਗੱਲਾਂ ਕਰਦਾ ਵਾ। ਸੁਖਬੀਰ ਤੋਂ ਉੱਪਰ ਤੇ ਉਹ ਪਹਿਲਾਂ ਬੈਠਾ ਹੋਇਆ ਸੀਗਾ ਅਕਾਲ ਤਖਤ ਤੇ। ਸੁਖਬੀਰ ਤੋਂ ਉੱਪਰ ਦੀ ਪੋਸਟ ਹੈ ਅਕਾਲ ਤਖਤ ਦੇ ਜਥੇਦਾਰ ਦੀ।
ਉਹ ਤਾਂ
ਉੱਥੋਂ ਰੱਬ ਨੇ ਲਾਇਆ ਨਾ, ਬੰਦਾ ਥੋੜਾ ਲਾ ਸਕਦਾ ਵਾ। ਰੱਬ ਨੇ ਲਾਇਆ। ਰੱਬ ਬੰਦਿਆਂ ਵਿੱਚ ਵੱਸਦਾ, ਲੋਕਾਂ 'ਚ ਵੱਸਦਾ। ਉੱਥੋਂ ਲੱਥਾ, ਆਪੇ ਸੁਖਬੀਰ ਤੋਂ ਥੱਲੇ ਤੇ ਆ ਗਿਆ। ਹੁਣ ਇਹ ਡਾਕੂ ਤੇ ਨਹੀਂ ਨਾ ਜਿਹੜਾ ਦਫ਼ਤਰ ਖੋਲੂਗਾ, ਜੰਗਲ ਦਾ ਰਾਜ ਤੇ ਨਹੀਂ ਕਿ ਕਾਨੂੰਨ ਅਸੂਲ ਸਿਧਾਂਤ ਨਾਲ ਖੋਹੂਗਾ। ਅੱਜ ਤੱਕ ਤੇ ਕੋਈ ਜੰਮਿਆ ਨਹੀਂ ਅਕਾਲੀ ਦਲ ਦਾ ਦਫ਼ਤਰ ਖੋਹਣ ਵਾਲਾ। ਇਹ ਨਵਾਂ ਹੀ ਆ ਗਿਆ ਨਾ। ਇਹ ਜਿਹੜੀਆਂ ਗੱਲਾਂ ਕਰਦਾ, ਇਹ ਤੇ ਪਤਾ ਨਹੀਂ ਇਹਦੇ ਵਿੱਚ ਕੀ ਬੋਲਦਾ। ਤੂੰ ਨਹੀਂ ਬੋਲਦਾ, ਤੇਰੇ ਵਿੱਚ ਕੋਈ ਹੋਰ ਬੋਲਦਾ, ਯਾਰ ਬੋਲਦਾ।
ਹਾਂ, ਕਿਹੜਾ ਯਾਰ?
ਜਿਹੜੇ ਇਹਦੇ ਮਗਰ ਬੋਲਦੇ ਨੇ, ਉਹ ਹਰਪ੍ਰੀਤ ਦੀ ਵਿਚਾਰੇ ਦੀ ਕੀ ਜ਼ਰੂਰਤ ਹੈ? ਉਹ ਤੇ ਵਿਚਾਰਾ ਇੱਕ ਸਧਾਰਨ ਸਾਡੇ ਵਰਗਾ। ਹਰਪ੍ਰੀਤ ਦੇ ਮਗਰ ਪਾਵਰਾਂ ਬੋਲਦੀਆਂ ਨੇ ਤੇ ਪਾਵਰਾਂ ਨੂੰ ਲੋਕਾਂ ਨੇ ਰਿਜੈਕਟ ਕਰ ਦੇਣਾ। ਆ 2-4 ਮਹੀਨੇ ਦੀ ਖੇਡ ਆ। ਇੱਕ ਵਾਰੀ ਸਾਧ ਸੰਗਤ ਬੋਰਡ ਬਣਿਆ ਸੀਗਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਇਲੈਕਸ਼ਨ ਲੜਨ ਵਾਲਾ, ਸੈਂਟਰ ਗਵਰਨਮੈਂਟ ਨੇ, ਕਾਂਗਰਸ ਨੇ ਬਣਾਇਆ ਸੀ। ਹੁਕਮ ਸਿੰਘ ਉਹਦੇ ਅੱਗੇ ਲੱਗ ਗਿਆ, ਸਪੀਕਰ ਸੀਗਾ, ਬੜੀ ਵੱਡੀ ਪਾਵਰ ਸੀਗਾ, ਪ੍ਰਧਾਨ ਵੀ ਰਿਹਾ ਸ਼੍ਰੋਮਣੀ ਕਮੇਟੀ ਦਾ, ਇੱਕ ਵਾਰੀ ਪ੍ਰਧਾਨ ਵੀ ਰਿਹਾ ਉਹ। ਉਹਨੂੰ ਅੱਗੇ ਲਾਤਾ। ਜਦੋਂ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਉਹਨਾਂ ਦਾ ਕੋਈ ਵੀ ਨਾ ਜਿੱਤਿਆ, ਇੱਕ ਦੋ ਬੰਦੇ ਜਿੱਤੇ। ਤੇ ਉਹਨਾਂ ਨੂੰ ਸਵਾਲ ਕੀਤਾ ਵੀ ਇਹ ਤੁਸੀਂ ਤੇ ਜੀ ਬੋਰਡ ਬਣਾਏ ਸਾਧ ਸੰਗਤ ਬੋਰਡ, ਤੇ ਇਹਦਾ ਕੀ ਬਣਿਆ? ਆਂਦਾ ਸਾਧ ਸਾਧਾਂ ਨਾਲ ਰਲ ਗਏ, ਸੰਗਤ ਸੰਗਤ ਨਾਲ ਰਲ ਗਈ, ਬੋਰਡ ਸਾਡੇ ਕੋਲ ਲੱਗੇ ਹੋਏ ਨੇ। ਇਹ ਹਰਪ੍ਰੀਤ ਜੀ ਦਾ ਉਹ ਹਾਲ ਹੋਣਾ ਵਾ ਵੀ ਜਿਹੜੇ ਅਕਾਲੀ ਦਲ ਦੀ ਅਣਖ ਰੱਖਣ ਵਾਲੇ ਲੋਕ ਨੇ, ਉਹਨਾਂ ਅਕਾਲੀ ਦਲ ਵਿੱਚ ਆਪਣੇ ਘਰਾਂ 'ਚ ਵਾਪਸ ਆ ਜਾਣਾ। ਹੁਣ ਚੰਦੂ ਮਾਜਰਾ ਵਾ, ਨੁੱਕਰੇ ਲੱਗਾ ਹੋਇਆ ਵਾ, ਇੱਥੇ ਉਹ ਸੈਕੰਡ ਨੰਬਰ ਤੇ ਬੈਠਾ ਹੋਇਆ ਸੀ, ਉਹਦੀ ਗੱਲ ਦੀ ਪੂਰਤੀ ਹੁੰਦੀ ਸੀਗੀ, ਉਹ ਇੱਥੇ ਦਬਾਅ ਵੀ ਪਾ ਲੈਂਦਾ ਸੀਗਾ, ਲੜ ਵੀ ਪੈਂਦਾ ਸੀਗਾ।
ਮੈਂ ਇਸੇ ਸਵਾਲ
ਇਹੋ ਹੀ ਹਾਲ ਬੀਬੀ ਦਾ ਸੀਗਾ, ਆਹੋ, ਇਹੋ ਹੀ ਹਾਲ ਦੂਜਿਆਂ ਦਾ ਸੀਗਾ ਜਿਹੜੇ 3, 4, 5 ਬੰਦੇ ਨੇ।
ਜਗੀਰ ਕੌਰ ਜੀ ਦਾ।
ਢੀਂਡਸਾ ਬਾਦਲ ਦੀ ਆਪਣੀ ਸਰਕਾਰ ਵਿੱਚ ਦੂਜੇ ਨੰਬਰ ਤੇ ਬੈਠਾ ਹੋਇਆ ਸੀ, ਮਿਨਿਸਟਰ ਸੀਗਾ।
ਤੁਹਾਨੂੰ ਕੀ ਲੱਗਦਾ ਹੈ ਵੀ ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਹੋ ਜਾਣ, ਬੀਬੀ ਜਗੀਰ ਕੌਰ ਹੋਣ ਜਾਂ ਮਨਪ੍ਰੀਤ ਇਆਲੀ, ਇਹਨਾਂ ਦੀ ਪੁੱਛ ਨਹੀਂ?
ਇਹ ਗੋਤੇ ਖਾਣਗੇ ਉੱਥੇ, ਗੋਤੇ, ਜਿਵੇਂ ਬੰਦਾ ਗੋਤੇ ਖਾਂਦਾ ਨਾ, ਉਹ ਹਾਲ ਹੋ ਜਾਊਗਾ। ਇਹ ਆਪਣੇ ਘਰ 'ਚ ਹੀ ਆਉਣਗੇ, ਆਪਣੇ ਘਰ ਵਿੱਚ ਲੜ ਵੀ ਸਕਦੇ ਨੇ, ਭਿੜ ਵੀ ਸਕਦੇ ਨੇ, ਦਲੀਲ ਵੀ ਦੇ ਸਕਦੇ ਨੇ, ਦਲੀਲ ਨਾਲ ਸਹਿਮਤ ਵੀ ਹੋ ਸਕਦੇ ਨੇ, ਇਹਨਾਂ ਦੀ ਦਲੀਲ ਨਾਲ ਵੀ ਸਹਿਮਤ ਹੋ ਸਕਦੇ ਆ। ਬਗਾਨੇ ਘਰ ਵਿੱਚ ਨਵਾਂ ਘਰ ਬਣਾਈਏ ਤੇ ਉਹ ਸੰਦ ਹੀ ਨਹੀਂ ਪੂਰੇ ਹੁੰਦੇ, ਇਹਨਾਂ ਦੇ ਸੰਦ ਨਹੀਂ ਪੂਰੇ ਹੋਣੇ ਉੱਥੇ।
ਪਰ ਇਹ ਤਾਂ ਬਹੁਤ ਕਹਿੰਦੇ ਨੇ, ਕਹਿੰਦੇ ਸਾਡਾ ਅਕਾਲੀ ਦਲ ਹੈ, ਉਹ ਅਸੀਂ ਸਭ ਕੁਝ, ਜੇ ਉਹਨਾਂ ਨੂੰ ਨਵਾਂ ਅਕਾਲੀ ਦਲ ਕਹਿੰਦੇ ਆ ਤਾਂ ਤਕਲੀਫ ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਸਾਡਾ, ਅਸੀਂ 15 ਲੱਖ ਭਰਤੀ ਕੀਤੀ ਹੈ, ਪਰਚੀਆਂ ਭਰੀਆਂ ਨੇ ਅਸੀਂ, ਪੰਥ ਨੇ ਸਾਨੂੰ ਪ੍ਰਵਾਨ ਕੀਤਾ।
ਜਿਹੜੀਆਂ ਪਰਚੀਆਂ ਨੇ ਜਦੋਂ ਆਪਾਂ ਕੱਢੀਆਂ, ਉਹ ਭਰ ਕੇ ਤੇ ਵੱਧ ਭਰ ਲੈਂਦੇ। ਜਿਹੜੀ ਅਸੀਂ ਭਰਤੀ ਸ਼ੁਰੂ ਕੀਤੀ, ਓਪਨ ਦਿੱਤੀ ਨਾ ਸਾਰਿਆਂ ਨੂੰ, ਤੇ ਹੈ ਤੇ ਅਕਾਲੀ ਦਲ ਨੇ ਭਰਤੀ ਕਰਨੀ ਨਾ, ਜਿਹੜਾ ਅਕਾਲੀ ਦਲ ਇੱਥੇ ਜੀਂਦਾ ਜਾਗਦਾ ਸੀ। ਵੇਖੋ, ਸੁਖਬੀਰ ਬਾਦਲ ਜੀ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸੀ ਇਹਦਾ ਪ੍ਰਧਾਨ। ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਜਗਦੇਵ ਸਿੰਘ ਤਲਵੰਡੀ ਸੀ, ਬਰਨਾਲਾ ਸਾਹਿਬ ਸੀਗਾ, ਮੋਹਨ ਸਿੰਘ ਤੋੜ ਸੀਗਾ, ਮਾਸਟਰ ਤਾਰਾ ਸਿੰਘ ਸੀ, ਬਾਬਾ ਖੜਕ ਸਿੰਘ ਸੀ, ਊਧਮ ਸਿੰਘ ਨਾਗੋਕੇ ਸੀਗਾ। ਇਦਾਂ ਕਿੰਨੇ ਪ੍ਰਧਾਨ ਸੀ, ਵਾਰੋ ਵਾਰੀ ਆਏ ਤੇ ਉਸੇ ਉਸੇ ਵਿੱਚ ਹੀ ਭਰਤੀ ਕਰ ਲੈਂਦੇ, ਵੱਧ ਕਰ ਲੈਂਦੇ, ਕਬਜ਼ ਹੋ ਜਾਂਦੇ। ਉੱਥੇ ਕੀਤੀ ਨਹੀਂ। ਹੁਣ ਨਵਾਂ ਅਕਾਲੀ ਦਲ ਜਿਹੜਾ ਵਾ, ਅਕਾਲੀ ਦਲ ਪਹਿਲਾਂ ਗੱਲ ਨਾਂ ਨਹੀਂ ਵਰਤ ਸਕਦੇ ਇਹ।
ਤੁਹਾਨੂੰ ਇਤਰਾਜ਼ ਹੈ?
ਆ ਨਵਾਂ ਰੱਖਣਗੇ ਕੋਈ ਨਾਂ, ਤੇ ਨਾਂ ਤੇ ਅੱਗੇ ਵੀ ਬੜੇ ਨਵੇਂ ਨੇ। ਅੰਮ੍ਰਿਤਸਰ ਅਕਾਲੀ ਦਲ ਰੱਖਣਗੇ, ਮਾਨ ਪੈ ਜਾਊਗਾ। ਜੇ ਕੋਈ ਹੋਰ ਰੱਖਣਗੇ, ਹੋਰ ਕੋਈ ਪੈ ਜਾਊਗਾ।
ਪਰ ਲੰਗਾਹ ਸਾਹਿਬ, ਤੁਹਾਨੂੰ ਲੰਬਾ ਤਜਰਬਾ ਹੈ ਸਿਆਸਤ ਦਾ, ਇਸ ਸਿਨੈਰੀਓ ਦੇ ਪਿੱਛੇ ਕੀ ਲੱਗਦਾ ਤੁਹਾਨੂੰ? ਪੰਥਕ ਧਿਰਾਂ ਨੂੰ ਆਪਸ ਦੇ ਵਿੱਚ ਕਿਉਂ ਲੜ ਲੜ ਰਹੇ ਨੇ? ਕਿਉਂਕਿ ਦੇਖਿਆ ਜਾਵੇ ਤਾਂ ਬਹੁਤ ਸਾਰੇ ਮੁੱਦਿਆਂ ਤੇ ਤਾਂ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਹੁਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਸੀ ਕਿ ਚੁੱਲ੍ਹਾ ਇੱਕ ਕਰੋ, ਨਹੀਂ ਤੁਹਾਨੂੰ ਤੁਹਾਡੀ ਸਿਆਸਤ ਮੁਬਾਰਕ।
ਵੇਖੋ, ਅਸੀਂ ਜਿਸ ਮਿੱਟੀ ਚੋਂ ਪੈਦਾ ਹੋਏ ਆ, ਇਸ ਮਿੱਟੀ ਵਿੱਚ ਜਿੱਥੇ ਕੋਈ ਸ਼ਕਤੀ ਪੈਦਾ ਹੁੰਦੀ ਹੈ, ਉਹਦੇ ਨਾਲ ਉਹਦਾ ਵਿਰੋਧ ਵੀ ਪੈਦਾ ਹੋ ਜਾਂਦਾ ਹੈ। ਮਿਸਾਲ ਦੇ ਤੌਰ ਤੇ ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੇ ਆ, ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੇ ਆ। ਉਹਨਾਂ ਦੇ ਭਰਾਵਾਂ ਨੇ ਹੀ ਉਹਨਾਂ ਨੂੰ ਗੋਲੀਆਂ ਮਾਰੀਆਂ ਨੇ, ਉਹਨਾਂ ਦੇ ਖਿਲਾਫ ਮਤਲਬ ਮੈਦਾਨ ਚ ਆਉਂਦੇ ਰਹੇ ਨੇ। ਇਸ ਕਰਕੇ ਲੋਕਾਂ ਮੰਨਿਆ ਕਿਹਨੂੰ? ਅਸਲ ਨੂੰ ਮੰਨਿਆ ਨਾ। ਅਕਾਲੀ ਦਲ ਮੇਰੇ ਪਿਓ ਦਾ ਨਹੀਂ ਜਾਂ ਕਿਸੇ ਦੇ ਪਿਓ ਦਾ ਨਹੀਂ। ਅਕਾਲੀ ਦਲ ਸਿੱਖ ਕੌਮ ਦੀ ਇੱਕ ਮਹਾਨ ਜਥੇਬੰਦੀ ਹੈ, ਜਿਹਦੇ ਵਿੱਚ ਵੱਡ ਵਡੇਰਿਆਂ ਨੇ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ ਨੇ, ਬਹੁਤ ਵੱਡੀ ਕੁਰਬਾਨੀ ਹੈ। ਹੁਣ 16 ਸਾਲ ਦੀ ਜੇਲ੍ਹ ਤੇ 18 ਸਾਲ ਦੀ ਜੇਲ੍ਹ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ, ਤੇ ਇਹਨਾਂ ਵਿੱਚੋਂ ਕਿਹਦੀ ਹੈ? ਹਰਪ੍ਰੀਤ ਦੀ ਕਿੰਨੀ ਹੈ? ਹਾਂ, ਜਿੰਨੀ ਮੇਰੀ ਉਮਰ ਹੈ ਉਨੇ ਹਰਪ੍ਰੀਤ ਦੀ ਉਮਰ ਹੈ ਜਿੰਨੀ, ਓਨਾ ਮੇਰਾ ਤਜਰਬਾ। ਮੈਂ 55 ਸਾਲ ਪਹਿਲਾਂ ਜੇਲ੍ਹ 'ਚ ਗਿਆ ਵਾਂ ਤੇ ਹਰਪ੍ਰੀਤ ਜੀ ਤੇ ਕੱਲ ਆਏ ਨੇ, ਅਜੇ ਕੋਈ ਤਾਂ 4 ਦਿਨ ਵੀ ਨਹੀਂ ਪੰਥ ਲਈ ਉਹਦੀ ਕੁਰਬਾਨੀ। ਪੰਥ ਲਈ ਕੁਰਬਾਨੀ ਤੇ ਇਹ ਆ ਕਿ ਪੰਥ ਨੇ ਉਹਨੂੰ ਇੱਕ ਵੱਡਾ ਸੇਵਾਦਾਰ ਬਣਾਤਾ, ਜਿਹਦਾ ਜਿਹਦਾ ਹੁਕਮ ਸਾਡੇ ਲਈ ਰੱਬ ਦਾ ਹੁਕਮ ਸੀਗਾ, ਤੇ ਉਹ ਬੰਦਾ ਰੱਬ ਦੇ ਹੁਕਮ ਦੇਣ ਵਾਲਾ ਅੱਜ ਬਰਾਬਰ ਅਕਾਲੀ ਦਲ ਦੇ ਸਾਡੇ ਸਾਹਮਣੇ ਆ ਗਿਆ। ਸਾਹਮਣੇ ਤੇ ਸਿਆਸਤ ਏਡੀ ਮਾੜੀ ਚੀਜ਼ ਆ, ਜਿਹਦਾ ਆਂਦੇ ਨੇ ਨਾਨਕਿਆਂ ਦਾ ਨਾ ਪਤਾ ਹੋਏ, ਉਹ ਐਮਐਲਏ ਖਲੋ ਜੇ, ਲੋਕੀ ਲੱਭ ਦਿੰਦੇ ਨੇ ਪਰ ਤੇਰੇ ਨਾਨਕੇ ਫਲਾਣੇ ਪਿੰਡ ਦੀ।
ਥੋੜਾ ਇਸ ਗੱਲ ਦਾ ਵਿਆਖਿਆ ਕਰ ਦਿਓ ਮੈਨੂੰ।
ਜਿਹੜੀ ਰਾਜਨੀਤੀ ਹੈ ਨਾ,
ਕਿਹੜੀ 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 ਨਾਨਕੇ ਨੇ ਹੁਣ ਜਿਹੜੇ?
ਜਿਹੜੀ ਰਾਜਨੀਤੀ ਹੈ ਨਾ, ਇੱਕ ਐਸੀ ਚੀਜ਼ ਹੈ ਵੀ ਜਿਸ ਬੰਦੇ ਨੂੰ ਆਪਣੇ ਪਿਛੋਕੜ ਦਾ ਪਤਾ ਨਾ ਲੱਗੇ,
ਹਾਂ, ਉਹ ਰਾਜਨੀਤੀ 'ਚ ਆ ਜਾਓ।
ਉਹ ਰਾਜਨੀਤੀ ਵਾਲੇ ਖੋਜ ਕੱਢ ਕੇ, ਜਿਵੇਂ ਸਾਇੰਸਦਾਨ ਕੱਢਦੇ ਨਾ, ਏਦਾਂ ਖੋਜ ਕਰ ਲੈਂਦੇ ਆ ਵੀ ਤੇਰੇ ਨਾਨਕੇ ਜਿਹੜੇ ਫਲਾਣੇ ਪਿੰਡ ਨੇ, ਤੇਰਾ ਮਾਮਾ ਆ ਵਾ, ਤੇਰਾ ਨਾਨਾ ਆ ਵਾ, ਸਾਰੀ ਖੋਜ ਕੱਢ ਲੈਂਦੇ ਨੇ।
ਤਾਂ ਹਰਪ੍ਰੀਤ ਜੀ ਕਹਿੰਦੇ ਨੇ, ਕਹਿੰਦੇ ਮੇਰੀ ਕਿਰਦਾਰ ਕੁਸ਼ੀ ਕਰਕੇ ਤਾਂ ਦਿਖਾਓ ਤੁਸੀਂ, ਕਹਿੰਦੇ।
ਕਿਰਦਾਰ ਕੁਸ਼ੀ ਕਾਹਨੂੰ ਕਰਨੀ ਹੈ? ਇੱਕ ਐਡੀ ਵੱਡੀ ਪੋਸਟ ਤੇ ਰਿਹਾ ਵਾ, ਕਿਉਂ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ? ਕਿਉਂ ਇਦਾਂ ਦੀ ਗਿਰੀਆਂ ਹੋਈਆਂ ਗੱਲਾਂ ਕਰਨੀਆਂ ਨੇ? ਕੰਮ ਨਹੀਂ ਦੱਸਣਾ। ਕੋਈ ਦੁਨੀਆ ਦਾ ਬੰਦਾ ਜਿਹੜਾ ਵਾ ਰੱਬ ਦੀ ਮਰਜ਼ੀ ਤੋਂ ਬਗੈਰ ਪਿੰਡ ਦਾ ਮੈਂਬਰ ਪੰਚਾਇਤ ਨਹੀਂ ਬਣ ਸਕਦਾ। ਰੱਬ ਦੀ ਕਿਰਪਾ ਹੋਵੇ ਤੇ ਮੈਂਬਰ ਪੰਚਾਇਤ ਬਣਦਾ ਵਾ। ਰੱਬ ਚਾਹੇ ਤੇ ਐਮਐਲਏ ਵਜ਼ੀਰ ਬਣ ਸਕਦਾ, ਰੱਬ ਨਾ ਚਾਹੇ ਤੇ ਲੱਖ ਪਾਪੜ ਵੇਲ ਲੋ, ਨਹੀਂ ਕੁਝ ਬਣ ਸਕਦਾ। ਇਹ ਰੱਬ ਦੀਆਂ ਪਾਵਰਾਂ ਨੇ। ਰੱਬ ਨੇ ਚਾਹਿਆ ਤੇ ਅਕਾਲ ਤਖਤ ਦਾ ਜਥੇਦਾਰ ਬਣ ਗਿਆ, ਰੱਬ ਨੇ ਨਹੀਂ ਚਾਹਿਆ ਤੇ ਅਕਾਲ ਤਖਤ ਤੋਂ ਡਿੱਗ ਕੇ ਤੇ ਸਾਡੇ ਨਾਲ ਬਰਾਬਰ ਆ ਗਿਆ, ਜਿਹਦੇ ਵਿੱਚ ਕਈ ਚੰਗੇ ਤੇ ਕਈ ਮਾੜੇ ਰਾਜਨੀਤੀ 'ਚ ਬੰਦੇ ਲੋਕ ਹੁੰਦੇ ਨੇ, ਉਹਨਾਂ ਦੇ ਬਰਾਬਰ ਆਣ ਕੇ ਬਹਿ ਗਿਆ। ਕਿੱਥੇ ਸਾਨੂੰ ਹੁਕਮ ਦੇਣ ਵਾਲਾ? ਇਹਦੇ ਤੁਰੇ ਜਾਂਦਿਆਂ ਨੂੰ ਮੱਥਾ ਟੇਕਣ ਵਾਲੇ ਅਸੀਂ ਲੋਕ, ਜਿੱਥੇ ਬਹੇ ਉੱਥੇ ਨੀਵੇਂ ਹੋ ਕੇ ਉਹਦੇ ਲਾਗੋਂ ਬਹੀਏ।
ਮੁੱਖ ਮੰਤਰੀ ਪੈਰੀਂ ਹੱਥ ਲਾਉਂਦਾ ਸੀਗਾ।
ਮੁੱਖ ਮੰਤਰੀ ਪੈਰੀਂ ਲਾਉਂਦਾ, ਜੇ ਕੋਈ ਦੇਸ਼ ਦਾ ਭਾਵੇਂ ਰਾਸ਼ਟਰਪਤੀ ਬਣ ਜੇ ਕੋਈ ਬੰਦਾ ਸਿੱਖ, ਉਹ ਵੀ ਇਹਦੇ ਪੈਰੀਂ ਹੱਥ ਲਾਉਂਦਾ। ਤੇ ਉਸ ਤਖਤ ਤੋਂ ਜੇ ਡਿੱਗਿਆ ਤੇ ਰੱਬ ਨੇ ਡੇਗਿਆ, ਬੰਦਾ ਕੋਈ ਡੇਗਣ ਵਾਲਾ ਜੰਮਿਆ ਕਿਸੇ ਨੂੰ?
ਪਰ ਉਹਨਾਂ ਨੇ ਤਾਂ ਜੰਗ ਦਾ ਐਲਾਨ ਕਰਤਾ, ਭਗੌੜਾ ਦਲ।
ਕੋਈ ਗੱਲ ਨਹੀਂ, ਜੰਗ ਦਾ ਐਲਾਨ ਕਰ ਦਿੱਤਾ ਤੇ ਆਪੇ ਆ ਗਿਆ ਮੈਦਾਨ ਵਿੱਚ। ਇਹ ਤੇ ਉੱਤੋਂ ਉਤਰ ਕੇ, ਵੱਡੇ ਤਖਤ ਤੋਂ ਉਤਰ ਕੇ ਨਾ, ਤੇ ਇੱਕ ਥੱਲੇ ਬਹਿਣ ਵਾਲਿਆਂ ਦੇ ਬਰਾਬਰ ਆ ਗਿਆ ਵਾ। ਹੁਣ ਕਈਆਂ ਨੇ ਇਹਨੂੰ ਮਾੜਾ ਕਹਿਣਾ, ਕਈਆਂ ਨੇ ਦੂਜਿਆਂ ਨੂੰ ਮਾੜਾ ਕਹਿਣਾ, ਕੋਈ ਇਹਨੂੰ ਮਾੜਾ ਕਹੂਗਾ, ਕੋਈ ਕਿਸੇ ਨੂੰ ਕਹੂਗਾ, ਇਹ ਤੇ ਜਵਾਬ ਹੀ ਦਿੰਦਾ ਰਹੂਗਾ। ਕੋਈ ਅਗਵਾਈ ਨਹੀਂ ਪੰਥ ਦੀ ਕਰ ਸਕਦਾ। ਜਿਸ ਤਖਤ ਦੇ ਉੱਤੇ ਬੈਠ ਕੇ ਉਹਨੇ ਆਪਣੀ ਜ਼ਬਾਨ ਚੋਂ ਕਿਹਾ ਕਿ ਚੁੱਲ੍ਹੇ ਸਮੇਟੋ, ਤੇ ਆਪ ਚੁੱਲ੍ਹਾ ਬਾਲ ਕੇ ਬਹਿ ਗਿਆ, ਰੱਬ ਦੇ ਹੁਕਮ ਦੀ ਉਲੰਘਣਾ ਇਹਨੇ ਕਰ ਦਿੱਤੀ ਹੈ, ਰੱਬ ਦੇ ਹੁਕਮ ਦੀ, ਕਿਉਂਕਿ ਇਹਨੂੰ ਰੱਬ ਤੋਂ ਸੈਕੰਡ ਇਹਨੂੰ ਸਮਝਿਆ ਜਾਂਦਾ ਸੀ। ਇਹਨੇ ਉਲੰਘਣਾ ਕੀਤੀ ਹੈ, ਉਲੰਘਣਾ ਕਰਨ ਵਾਲੇ ਕਦੇ ਰੱਬ ਉਹਦੇ ਵੱਲ ਨਹੀਂ ਖਲੋ ਸਕਦਾ।
ਲੰਗਾਹ ਸਾਹਿਬ, ਪਲਾਨ ਬੀ ਕੀ ਹੈ? ਤੁਸੀਂ ਕਹਿ ਰਹੇ ਹੋ ਸਭ ਨੇ ਵਾਪਸ ਆ ਜਾਣਾ ਹੈ, ਤਾਂ ਸਭ ਦੇ ਲਈ ਦਰਵਾਜ਼ੇ ਖੁੱਲ੍ਹੇ ਨੇ, ਚਾਹੇ ਉਹ ਚੰਦੂਮਾਜਰਾ ਸਾਹਿਬ ਹੋਣ, ਚਾਹੇ ਬੀਬੀ ਜਗੀਰ ਕੌਰ ਹੋਣ, ਤਾਂ ਫਿਰ Giani Harpreet ਜੀ ਨੂੰ ਕਿਸ ਕੈਟਾਗਰੀ 'ਚ ਰੱਖ ਰਹੇ ਹੋ?
ਇਹ ਜਿਹੜੀ ਹੈ ਨਾ, ਇਹ ਮੈਂ ਨਹੀਂ ਕਹਿੰਦਾ, ਸਾਡਾ ਇਤਿਹਾਸ ਕਹਿੰਦਾ ਕਿ ਲੋਕਾਂ ਨੇ ਇੱਕੋ ਨਹੀਂ ਮੰਨਿਆ। ਇਹ ਵੱਡੇ ਲੀਡਰ ਸੀਗੇ, ਇਹ ਉੱਥੇ ਗੋਤੇ ਖਾਣਗੇ ਉਹਦੇ ਮਗਰ ਮਗਰ ਲੱਗ ਕੇ।
ਕਦੇ ਵੀ ਨਹੀਂ ਆਪਣਾ ਘਰ ਛੱਡਣਗੇ, ਲੜ ਭਿੜ ਲੈਣਗੇ ਇੱਥੇ ਆਣ ਕੇ। ਇੱਥੇ ਇਹਨਾਂ ਦੀ ਥਾਂ ਬਣੀ ਹੋਈ ਹੈ। ਅਜੇ ਡੰਕਾ ਵੱਜ ਤੇ ਲੈਣ ਦੋ 27 ਵਾਲਾ, ਵੇਖੋ ਬਣਦਾ ਕੀ ਹੈ, ਥੱਲੇ ਦੇ ਉੱਤੇ ਤੋਂ ਉਤਲੇ ਥੱਲੇ ਆ ਜਾਣੇ ਨੇ।
ਇੰਨੇ ਕੌਨਫੀਡੈਂਸ ਕਿਵੇਂ, ਕਿਸੇ ਨਾਲ ਰਾਬਤਾ ਹੋ ਰਿਹਾ?
ਮੈਂ ਕਿਹਾ ਕਾਨਫੀਡੈਂਸ ਸਾਨੂੰ ਇਤਿਹਾਸ ਦਾ ਆਪਣੇ ਦਾ, ਜਿਹੜਾ ਸਾਡਾ ਸਿੱਖਾਂ ਦਾ ਇਤਿਹਾਸ ਹੈ, ਉਹਦੇ ਤੇ ਮੈਨੂੰ ਕਾਨਫੀਡੈਂਸ ਹੈ। ਰਾਬਤਾ ਤੇ ਸਾਨੂੰ ਸਾਡੇ ਭਰਾ ਨੇ, ਮੇਰੇ ਤੋਂ ਸੀਨੀਅਰ ਨੇ, ਮੇਰੇ ਤੋਂ ਸੀਨੀਅਰ ਨੇ, ਰਾਬਤਾ ਤੇ ਸਾਡਾ ਭਰਾਵਾਂ ਵਰਗਾ ਵਾ। ਜਿੱਦਣ ਜੀ ਕੀਤਾ ਬਾਹੋਂ ਫੜ ਕੇ ਲੈ ਆਵਾਂਗੇ।
ਉਡੀਕ ਕਿਸ ਗੱਲ ਦੀ ਹੈ ਫਿਰ?
ਉਡੀਕ ਤੇ ਅਸੀਂ ਵੇਖਣ ਡਏ ਆ ਵੀ ਰੰਗ ਦੇ, ਰੱਬ ਦੇ ਰੰਗ ਤੇ ਵੇਖੀਏ ਕਿੰਨੇ ਕਿੰਨੇ ਰੰਗ ਕਿੱਦਾਂ ਦੇ ਆਉਂਦੇ ਨੇ। ਵੇਖੋ ਹਰਪ੍ਰੀਤ ਜਿਹੜਾ ਕਹਿੰਦਾ ਦਫ਼ਤਰ ਖੋਲਾਂਗੇ, ਸ਼੍ਰੋਮਣੀ ਕਮੇਟੀ ਖੋਲਾਂਗੇ, ਚੋਣ ਨਿਸ਼ਾਨ ਖੋਲਾਂਗੇ, ਇਹਨੂੰ ਮੈਂ ਕਹਿਣਾ ਚਾਹੁੰਦਾ ਸਾਉਣ ਭਾਦੋਂ 'ਚ ਬੜਾ ਮੀਂਹ ਆਉਂਦਾ ਤੇ ਮੁੜ ਕੇ ਅਗਲੇ ਮਹੀਨੇ ਜਾ ਕੇ ਸੁੱਕ ਜਾਂਦਾ ਦਰਿਆ।
ਚੋਣ ਨਿਸ਼ਾਨ ਖੋਲਾਂਗੇ,
ਤੇਰਾ ਹੜ੍ਹ ਆਇਆ ਹੋਇਆ ਵਾ, ਜੋ ਮਰਜ਼ੀ ਕਰ ਲਾ, ਇਹ ਹੜ੍ਹ ਤੇਰੇ ਕੋਲ ਨਹੀਂ ਰਹਿਣਾ ਕਾਬੂ। ਅਗਲੇ ਮਹੀਨੇ ਰੁੱਤ ਬਦਲਣੀ ਹੈ। ਜਿਹੜੇ ਤੇਰੇ 'ਚ ਬੋਲਦੇ ਨੇ ਉਹਨਾਂ ਵੀ ਤੇਰੇ ਤੋਂ ਹੱਥ ਖਿੱਚ ਲੈਣਾ।
ਕੌਣ ਹੈ ਪਿਕਚਰ ਦੇ ਵਿੱਚ?
ਪਿਕਚਰ ਤੇ ਸਾਫ਼ ਹੀ ਹੈ, ਦੇਖੋ ਜਦੋਂ ਰਾਜਨੀਤਿਕ ਬੰਦਿਆਂ ਨੇ ਕੋਈ ਫੈਸਲਾ ਲੈ ਲਿਆ ਤੇ ਏਜੰਸੀਆਂ ਦੇ ਫੈਸਲੇ ਤਾਂ ਆਪੇ ਖਤਮ ਹੋ ਗਏ।
ਪਰਦਾ ਹੈ ਲੰਗਾਹ ਸਾਹਿਬ, ਇਸ ਪਰਦੇ
ਏਜੰਸੀਆਂ ਸਰਕਾਰਾਂ ਦੇ ਅੰਡਰ ਨੇ, ਸਰਕਾਰਾਂ ਲੜਾਉਂਦੀਆਂ ਨੇ, ਸਰਕਾਰਾਂ ਆਪਣੇ ਪਾਲਿਸੀਆਂ ਬਣਾਉਂਦੀਆਂ ਨੇ, ਤੇ ਸਰਕਾਰ ਦੀ ਪਾਲਿਸੀ ਬਣ ਗਈ ਤੇ ਏਜੰਸੀਆਂ ਦੀ ਪਾਲਿਸੀ ਤਾਂ ਆਪੇ ਖਤਮ ਹੋ ਗਈ। ਇਹ ਏਜੰਸੀਆਂ ਦੀਆਂ ਉਂਗਲਾਂ ਤੇ ਨੱਚਣ ਵਾਲੇ ਬੰਦੇ।
ਤੁਸੀਂ ਤਾਂ ਹਰਪ੍ਰੀਤ ਤੇ ਬਹੁਤ ਇਲਜ਼ਾਮ ਲਾਤੇ, ਉਹ ਕਹਿੰਦੇ ਮੈਂ ਤਾਂ ਇਲੈਕਸ਼ਨ
ਨਹੀਂ, ਮੈਂ ਇਲਜ਼ਾਮ ਲਾਉਂਦਾ ਹੀ ਨਹੀਂਗਾ। ਮੈਂ ਤੇ ਉਹ ਕਹਿੰਦਾ ਵਾਂ ਵੀ ਰੱਬ ਨੇ ਤੈਨੂੰ ਵੱਡੇ ਤਖਤ ਤੋਂ ਥੱਲੇ ਲਿਆਂਦਾ ਵਾ ਤੇ ਤੂੰ ਰੱਬ ਅੱਗੇ ਬੇਨਤੀ ਕਰ ਪਈ ਇਹ ਕਿਉਂ ਮੈਨੂੰ ਲਿਆਂਦਾ ਵਾ।
ਉਹ ਕਹਿੰਦੇ ਮੈਂ ਤਾਂ ਇਲੈਕਸ਼ਨ
ਬੰਦੇ ਦੀ ਤਾਂ ਕਦੇ ਜ਼ਰੂਰਤ ਹੀ ਨਹੀਂ। ਇਲੈਕਸ਼ਨ ਨਹੀਂ ਲੜਨੀ ਤਾਂ ਜ਼ਰੂਰ ਛਿੱਤਰੋ ਛਿੱਤਰੀ ਕਰਾਉਣਾ ਹੋਊ ਇਹਨੇ। ਇਲੈਕਸ਼ਨ ਨਹੀਂ ਲੜਨੀ ਤਾਂ ਇਹਨੇ ਛਿੱਤਰੋ ਛਿੱਤਰੀ ਕਰਾਉਣਾ ਵਾ। ਇਹ ਤੇ ਆਂਦਾ ਚੁੱਲ੍ਹੇ ਸਮੇਟਣੇ, ਚੁੱਲ੍ਹੇ ਬਾਲ ਕੇ ਤੇ ਛਿੱਤਰੋ ਛਿੱਤਰੀ ਕਰਾਉਣਾ। ਫਿਰ ਇਹਦੀ ਮਰਜ਼ੀ ਹੈ ਨਾ।
ਉਹ ਤਾਂ ਪ੍ਰਧਾਨ ਵੀ ਨਹੀਂ ਬਣਨਾ ਚਾਹੁੰਦੇ ਸੀ। ਉਹ ਕਹਿੰਦੇ ਮੈਂ ਬੀਬੀ ਸਤਵੰਤ ਕੌਰ ਦੇ ਸਾਹਮਣੇ ਮੇਰੀ ਹਸਤੀ ਨਹੀਂ, ਮੈਂ ਤਾਂ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਪਰ ਹੁਣ ਬਣ ਗਏ ਉਹ।
ਕਿ ਜੇ ਕਿਸੇ ਦਾ ਮਨ ਜੀਤੇ ਜੱਗ ਜੀਤ, ਜੇ ਮੇਰਾ ਮਨ ਜਿੱਤਿਆ ਹੋਇਆ ਮੈਂ ਤੇ ਫਿਰ ਕਿਉਂ ਮੈਂ ਬਣੂੰਗਾ? ਕਿਸੇ ਚੀਜ਼ ਦਾ ਵੀ ਕੋਈ ਕਿਉਂ ਬਣਾਂਗਾ?
ਤੁਹਾਨੂੰ ਕੀ ਲੱਗਦਾ ਹਰਪ੍ਰੀਤ ਸਿੰਘ ਬਣਨਾ ਕੀ ਚਾਹੁੰਦੇ ਨੇ? ਮੁੱਖ ਮੰਤਰੀ ਬਣਨਾ ਚਾਹੁੰਦੇ ਨੇ ਪੰਜਾਬ?
ਮੈਨੂੰ ਕੀ ਪਤਾ, ਉਹ ਤੇ ਉਹਨੂੰ ਹੀ ਪਤਾ ਹੋਏਗਾ, ਉਹ ਤੇ ਸਵਾਲ ਕਰਿਓ ਉਹ ਕੀ ਬਣਨਾ ਚਾਹੁੰਦੇ ਆ। ਮੈਂ ਤੇ ਇਹੋ ਹੀ ਗੱਲ ਕਹਾਂਗਾ ਸੰਜੀਦਗੀ ਨਾਲ ਵੀ ਉਹ ਵੱਡੇ ਤਖਤ ਤੋਂ ਠਾਹ ਨੂੰ ਆਏ ਨੇ ਤੇ ਰੱਬ ਅੱਗੇ ਅਰਦਾਸ ਬੇਨਤੀ ਕਰਨ, ਬੰਦਗੀ ਕਰਨ, ਸਿਮਰਨ ਕਰਨ ਤੇ ਉਹ ਤਰੱਕੀ ਕਰ ਸਕਦੇ ਸੀਗੇ। ਤੇ ਜੇ ਰੱਬ ਨੇ ਅੱਖ ਮੋੜ ਲਈ ਤੇ ਫਿਰ ਕੋਈ ਦੁਨੀਆ ਦੀ ਤਾਕਤ ਕੁਝ ਵੀ ਨਹੀਂ ਬਣਾ ਸਕਦੀ।
ਠੀਕ ਹੈ, ਬਹੁਤ ਮਿਹਰਬਾਨੀ ਲੰਗਾਹ ਸਾਹਿਬ ਸਮਾਂ ਦੇਣ ਦੇ ਲਈ। ਤਾਂ Sucha Singh Langah ਇਸ ਵੇਲੇ ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ।
ਬਹੁਤ ਲਹਿਜ਼ੇ ਦੇ ਨਾਲ ਉਹਨਾਂ ਨੇ ਤਰਕ ਦਿੱਤੇ ਨੇ। ਕਹਿੰਦੇ Giani Harpreet singh ਕੋਈ ਡਾਕੂ ਥੋੜੇ ਨੇ ਜੋ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਹਥਿਆ ਲੈਣਗੇ, ਉਹਨਾਂ ਦਾ ਚੋਣ ਨਿਸ਼ਾਨ ਹਥਿਆ ਲੈਣਗੇ ਜਾਂ ਐਸਜੀਪੀਸੀ ਹਥਿਆ ਲੈਣਗੇ। ਕਹਿੰਦੇ ਭਗਵਾਨ ਦਾ, ਰੱਬ ਦਾ ਭਾਣਾ ਦੇਖੋ ਕਿੱਡਾ ਵੱਡਾ ਹੈ ਕਿ ਅਕਾਲ ਤਖਤ ਦੇ ਜਥੇਦਾਰ ਤੋਂ ਉਹ ਹੁਣ ਸਿਆਸਤਦਾਨ ਬਣ ਗਏ ਨੇ। ਹੁਣ ਸਿਆਸੀ ਲੋਕ ਦੱਸਣਗੇ ਕਿ ਆਖਰ ਕਿਸ ਦੇ ਨਾਨਕੇ ਕਿੱਥੇ ਨੇ। ਬਹੁਤ ਸਾਰੀਆਂ ਤਨਕੀਦਾਂ ਹੋਈਆਂ ਨੇ। ਕਹਿੰਦੇ ਸਾਡੇ ਪੁਰਾਣੇ ਸਾਥੀਆਂ ਦੀ ਉੱਥੇ ਪੁੱਛ ਪੜਤਾਲ ਨਹੀਂ, ਸਾਡੇ ਦਰਵਾਜ਼ੇ ਖੁੱਲੇ ਨੇ, ਜਦੋਂ ਦਿਲ ਕੀਤਾ ਕਹਿੰਦੇ ਬਾਹੋਂ ਫੜ ਕੇ ਲੈ ਆਵਾਂਗੇ। ਕੈਮਰਾ ਪਰਸਨ ਦਲੇਰ ਤੇ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.